ਰਾਜਨੇਤਾ ਤੇ ਹਾਸਿਆਂ ਦੇ ਕਲਾਕਾਰ ਟੀਟੂ ਬਾਣੀਆ ਦੇ ਵੱਲੋਂ ਬੁੱਢੇ ਨਾਲੇ ਦੀ ਗੰਭੀਰ ਸਥਿਤੀ ਨੂੰ ਰੋਸ ਵਿਅਕਤ ਕਰਦੇ ਹੋਏ ਕੇਕ ਕੱਟ ਕੇ ਨਾਲੇ ਦਾ ਜਨਮ ਦਿਨ ਮਨਾਇਆ ਗਿਆ। ਟੀਟੂ ਬਾਣੀਆ ਨੇ ਕਿਹਾ ਕਿ ਵਕਤ-ਵਕਤ ਦੇ ਨਾਲ ਸਰਕਾਰਾਂ ਦੁਆਰਾ ਬੁੱਢੇ ਨਾਲੇ ਦੀ ਸਫਾਈ ਦੇ ਨਾਂ ਤੇ ਸਿਰਫ ਕਾਲੇ ਪੱਥਰ ਹੀ ਲਗਾਏ ਜਾਂਦੇ ਹਨ ਤੇ ਹਾਲਾਂਕਿ ਮੈਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਛੇ ਸੌ ਪੈਂਹਠ ਕਰੋੜ ਦੇ ਬਜਟ ਦਾ ਐਲਾਨ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਦੋ ਸਾਲ ਦੀ ਬਜਾਏ ਇਸ ਨਾਲੇ ਦੀ ਸਫਾਈ ਸੱਤ ਮਹੀਨਿਆਂ ਦੇ ਵਿੱਚ ਪੂਰੀ ਹੋਣੀ ਚਾਹੀਦੀ ਹੈ।
ਅੱਜ ਅਸੀਂ ਬੁੱਢੇ ਨਾਲੇ ਦਾ ਜਨਮਦਿਨ ਮਨਾਉਣ ਆਏ ਆ, ਕਿਉਂਕਿ ਬੁੱਢੇ ਨਾਲੇ ਦਾ ਕੋਈ ਕਸੂਰ ਨਹੀਂ ਆ, ਕਸੂਰ ਹੈਗਾ ਲੋਕਾਂ ਦਾ ਜਿਹੜੇ ਇਹ 'ਚ ਗੰਦ ਛੱਡਦੇ ਨੇ, ਕੁੱਤੇ ਛੱਡਦੇ ਆ ਤੇ ਕੈਮੀਕਲ ਦਾ ਪਾਣੀ ਛੱਡਦੇ ਆ, ਗੋਹਾ ਛੱਡਦੇ ਆ। ਤੇ ਸਾਡੀ ਸਰਕਾਰਾਂ ਇਹ ਤੇ ਸਿਆਸਤ ਕਰਦੀਆਂ ਨੇ। ਇੱਕ ਕਾਲਾ ਪੱਥਰ ਪਹਿਲਾਂ ਲਾਇਆ ਸੀਗਾ, ਹੁਣ ਇੱਕ ਕਾਲਾ ਪੱਥਰ ਕੈਪਟਨ ਸਾਹਿਬ ਨੇ ਲਾਤਾ। ਮੈਂ ਕੈਪਟਨ ਸਾਹਿਬ ਨੂੰ ਬੇਨਤੀ ਕਰਦਾ ਵਾਂ ਵੀ ਕਾਲੇ ਪੱਥਰ ਨੇ ਆਹ ਬੁੱਢਾ ਨਾਲਾ ਸਾਫ਼ ਨਹੀਂ ਕਰਨਾ, ਇਹਦੇ ਵਾਸਤੇ ਮਿਸਤਰੀ ਭੇਜੋ ਕਰਾ। ਸਾਢੇ ਛੇ ਸੌ ਕਰੋੜ ਦਾ ਪ੍ਰੋਜੈਕਟ ਪਾਸ ਹੋਇਆ ਵਾ, ਤੁਹਾਡਾ ਧੰਨਵਾਦ ਕਰਦੇ ਆ। ਤੁਸੀਂ ਕਹਿੰਦੇ ਹੋ ਵੀ ਦੋ ਸਾਲਾਂ ਦੇ ਵਿੱਚ ਵੀ ਅਸੀਂ ਬੁੱਢਾ ਨਾਲਾ ਸਾਫ਼ ਕਰਾਂਗੇ। ਕੈਪਟਨ ਸਾਹਿਬ, ਕੀ ਗਰੰਟੀ ਆ ਵੀ ਦੋ ਸਾਲਾਂ ਵਿੱਚ ਤੁਹਾਡੀ ਸਰਕਾਰ ਦੁਬਾਰਾ ਆਊਗੀ? ਕੋਈ ਗਰੰਟੀ ਨਹੀਂ ਆ। ਪਹਿਲਾਂ ਚਾਰ ਸਾਲਾਂ ਬਾਅਦ ਅੱਜ ਤੁਸੀਂ ਸੁੱਤੇ ਪਏ ਜਾਗੇ ਹੋ ਕਰਾ। ਚਲੋ ਸਾਢੇ ਛੇ ਸੌ ਕਰੋੜ ਰੁਪਏ ਦੇਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੈਂ ਕੈਪਟਨ ਸਾਹਿਬ ਨੂੰ ਬੇਨਤੀ ਕਰਦਾ ਵਾਂ ਵੀ ਛੇ ਸੱਤ ਮਹੀਨੇ ਦੇ ਅੰਦਰ ਅੰਦਰ ਇਹਨੂੰ ਸਾਫ਼ ਕੀਤਾ ਜਾਵੇ।
ਨਿਸ਼ਾ ਸ਼ਰਮਾ।
ਕਿੱਥੇ ਆਏ ਹੋ ਤੇ ਕੀ ਕਰਨ ਲਈ ਆਏ ਹੋ?
ਮੈਂ ਮੁੱਲਾਂਪੁਰ ਤੋਂ ਆਈ ਹਾਂ।
ਕੀ ਕਰਨਾ ਕੀ ਕਰਨ ਆਏ ਹੋ?
ਮੈਂ ਇੱਥੇ ਬੁੱਢੇ ਨਾਲੇ ਦਾ ਪਾਣੀ ਸਾਫ਼ ਕਰਵਾਉਣ ਆਈ ਹਾਂ।
ਕਿਸ ਤਰੀਕੇ ਨਾਲ ਸਾਫ਼ ਕਰਵਾ ਰਹੇ ਹੋ ਪਾਣੀ ਨੂੰ? ਕੈਪਟਨ ਸਾਹਿਬ ਨੂੰ।
ਕੈਪਟਨ ਸਾਹਿਬ ਨੂੰ ਇਹ ਬਰਥਡੇ ਮਨਾਉਣ ਕਰਕੇ ਫਿਰ ਤਰੀਕੇ ਨਾਲ ਸਾਫ਼ ਕਰਵਾਉਣ ਆਈ ਹਾਂ।
ਕਿਹਦਾ ਬਰਥਡੇ ਮਨਾ ਰਹੇ ਹੋ?
ਬੁੱਢੇ ਨਾਲੇ ਦਾ।
ਅੱਛਾ, ਕੀ ਅਪੀਲ ਕਰਦੇ ਹੋ ਕੈਪਟਨ ਸਾਹਿਬ ਨੂੰ?
ਮੈਂ ਇਹ ਅਪੀਲ ਕਰਦੀ ਹਾਂ ਕਿ ਬੁੱਢੇ ਨਾਲੇ ਦਾ ਪਾਣੀ ਸਾਫ਼ ਕਰਾ ਦਿਓ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.